ਮੇਰੇ 'ਤੇ ਤਸ਼ੱਦਦ ਕੀਤਾ, ਫਿਰ ਮੈਨੂੰ ਜੇਲ੍ਹ ਭੇਜਤਾ। ਮੈਨੂੰ ਪੰਦਰਾਂ ਵੀਹ ਦਿਨਾਂ ਬਾਅਦ ਜ਼- ਜ਼ਮਾਨਤ ਮਿਲੀ ਆ। ਮੁੜ ਕੇ
ਤਸ਼ੱਦਦ ਗੁਰਮੀਤ ਪਿੰਕੀ ਕਰਦਾ ਰਿਹਾ?
ਗੁਰਮੀਤ ਪੈਂਕੀ ਸੀਗਾ, ਹਰਦੀਪ ਸਿੰਘ ਢਿੱਲੋਂ ਸੀਗਾ ਐਸ ਐਸ ਪੀ ਸੀ ਉੱਥੇ, ਅਤੇ ਇੱਕ ਸ਼ਿਵ ਕੁਮਾਰ ਸੀ ਐਸ ਪੀ, ਇਹ ਤਿੰਨਾਂ ਨੇ ਕੀਤਾ ਉੱਥੇ।
ਹੂੰ ਹੂੰ ਸਾਰਾ ਕੁਝ ਸਾਂਭ ਕੇ ਰੱਖਿਆ ਹੋਇਆ। ਘਰ ਦੀ ਤਾਂ ਮੈਨੂੰ ਲੱਗਦਾ ਇੱਕ ਇੱਟ ਤੱਕ ਵੀ ਨਹੀਂ ਬਦਲੀ ਹੋਣੀ।
ਨਹੀਂ, ਉਹਨਾਂ ਦੇ ਆਪ ਹੀ ਪਾਇਆ ਹੋਇਆ ਸੀਗਾ ਜਾਂਦੇ, ਇਹ ਏਟੀ ਨਾਈਨ ਵਿੱਚ ਪਾਇਆ ਸੀਗਾ।
ਅੱਛਾ ਜੀ। ਜੀ।
ਸਾਡੀ ਆਪ ਦੀ ਜਾਇਦਾਦ ਸੀਗੀ ਇਹ ਖੇਤਾਂ ਵਿੱਚ।
ਖੇਤਾਂ ਦੇ ਵਿੱਚ ਆ ਕੇ ਪਾ ਲਿਆ।
ਹਾਂਜੀ ਹਾਂਜੀ।
ਹਾਂਜੀ।
ਤਾਂ ਹਮੇਸ਼ਾ ਅਰਦਾਸ ਉਹਨਾਂ ਨੇ ਕਰਨੀ ਸੀ ਸ਼ਾਮ ਨੂੰ। ਹਮੇ ਅਰਦਾਸ ਦੇ ਵਿੱਚ ਇਹੀ ਕਹਿੰਦੇ ਸੀਗੇ, ਸੱਚੇ ਪਾਤਸ਼ਾਹ, ਜਿਵੇਂ ਬੰਦਾ ਸਿੰਘ ਬਹਾਦਰ ਨੂੰ ਤੀਰ ਬਖਸ਼ ਕੇ ਬਖਸ਼ ਕੀਤੀ ਸੀਗੀ, ਮੈਨੂੰ ਸ਼ਹੀਦੀ ਬਖਸ਼ਿਓ, ਮੈਂ ਹੱਡ ਗੋਡੇ ਰਗੜ ਕੇ ਨਾ ਮਰਾਂ। ਸਾਡੇ ਕੋਲ ਹੈ, ਇਹ ਵੀ ਹੈਗਾ ਸਾਡੇ ਕੋਲ, ਜਿਹੜੀ ਸ੍ਰੀ ਸਾਹਿਬ ਪਾਈ ਹੋਈ ਇਹ ਵੀ ਸਾਡੇ ਕੋਲ ਹੈਗੀ ਹੈ।
ਹੂੰ ਜਿਹੜਾ ਇਹ ਸ੍ਰੀ ਸਾਹਿਬ ਹੱਥ 'ਚ ਫੜਿਆ ਹੋਇਆ। ਹੂੰ ਅੱਛਾ, ਜਿਹੜੀ ਇਹ ਸ੍ਰੀ ਸਾਹਿਬ ਇਹ ਵੀ ਤੁਹਾਡੇ ਕੋਲ ਹੈਗਾ?
ਹਾਂਜੀ ਹਾਂਜੀ, ਇਹ ਵੀ ਹੈਗੀ ਜਾਂਦੇ।
ਅੱਛਾ, ਬਸਤਰ ਵੀ ਸਾਂਭੇ ਹੋਣੇ ਆ।
ਬਸਤਰ ਜਿਹੜੇ ਸੀਗੇ ਹੈਗੇ ਜਾਂਦੇ ਸਾਡੇ ਕੋਲ।
ਸ੍ਰੀ ਸਾਹਿਬ ਫੜੀ ਕਦੇ ਹੱਥ 'ਚ ਫਿਰ ਦਰਸ਼ਨ ਮੇਲੇ ਕਰਦੇ ਹੋਵੋਗੇ?
ਹਾਂਜੀ ਹੈਗੀ, ਹਾਂਜੀ ਹਾਂਜੀ ਹਾਂਜੀ। ਹੁਣ ਵੀ ਗੁਰੂ ਸਾਹਿਬ ਦੇ ਮੂਹਰੇ ਪਈ ਹੈ ਜਾਂਦੀ।
ਹੂੰ
ਵਾਹਿਗੁਰੂ ਵਾਹਿਗੁਰੂ ਕਰਦੇ ਰਹੇ ਆ, ਪਰ ਸੀ ਨਹੀਂ ਕੀਤੀ ਜਾਂਦੀ, ਕਿਉਂਕਿ ਡਰ ਭੌ ਤਾਂ ਹੈ ਹੀ ਨਹੀਂ ਸੀ ਉਹਨਾਂ ਨੂੰ।
ਸੀ ਨਹੀਂ ਕੀਤੀ। ਹੂੰ ਹੂੰ ਇੱਥੇ ਕਹਿੰਦੇ ਕਿ ਕਚਹਿਰੀਆਂ ਨੂੰ ਕਚਹਿਰੀ ਲੱਗਦੀ ਸੀ, ਜਿਹੜੇ ਫੈਸਲੇ ਕੋਰਟਾਂ ਕਚਹਿਰੀਆਂ ਥਾਣਿਆਂ ਵਾਲੇ ਸੀਗੇ ਉਹ ਜਥੇਦਾਰ ਸਾਹਿਬ ਚੁਟਕੀ 'ਚ ਨਿਬੇੜ ਦਿੰਦੇ ਹੁੰਦੇ ਸੀ। ਇੱਦਾਂ ਹੁੰਦਾ ਸੀ?
ਵੀਰ ਜੀ।
ਗੁਰਮੀਤ ਸਿੰਘ ਜਿਹੜਾ ਘਰ ਤੋਂ ਲੈ ਕੇ ਜਾਂਦਾ, ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਸਭ ਕੁਝ ਲਿਖਿਆ ਹੋਇਆ, ਕੀ ਉਹ ਪਰਿਵਾਰ ਉਸ ਨਾਲ ਸਹਿਮਤ ਰਿਪੋਰਟ ਦੇ ਨਾਲ ਸਾਰੀ ਨਾਲ?
ਹਾਂਜੀ ਹਾਂਜੀ ਹਾਂਜੀ, ਰਿਪੋਰਟ ਨਾਲ ਸਹਿਮਤ ਆ। ਸਾਨੂੰ ਤਾਂ ਪਤਾ ਹੀ ਸੀਗਾ ਜਾਂਦੇ ਜਾਂਦੇ ਬੁੱਚੜ ਕਿਸਮ ਦਾ ਬੰਦਾ ਸੀਗਾ ਘੁੱਟਣਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦੇ ਘਰ। ਉਹੀ ਘਰ ਪੁਰਾਣਾ, ਜਦੋਂ ਇਸ ਘਰ ਦੇ ਵਿੱਚੋਂ ਪੁਲਿਸ ਫੜ ਕੇ ਲੈਂਦੀ ਹੈ, ਘਰ ਵੀ ਉਵੇਂ ਠੱਲਿਆ ਹੋਇਆ, ਕਿਉਂਕਿ ਯਾਦਾਂ ਜਿਹੜੀਆਂ ਕਦੇ ਵੀ ਖਤਮ ਨਹੀਂ ਹੁੰਦੀਆਂ ਪਰਿਵਾਰ ਦੀਆਂ। ਤੇ ਪਰਿਵਾਰ ਤੇ ਕੀ ਕੁਝ ਬੀਤਿਆ, ਬੀਪੀ ਤਿਵਾੜੀ ਦੀ ਰਿਪੋਰਟ ਨੂੰ ਕਿਵੇਂ ਮੰਨਿਆ, ਉਸ ਤੋਂ ਬਾਅਦ ਇੱਕ ਕੈਪਟਨ ਸਰਕਾਰ ਦੇ ਵਿੱਚ ਰਿਪੋਰਟ ਤਿਆਰ ਹੁੰਦੀ ਆ, ਉਹਨੂੰ ਪਰਿਵਾਰ ਕਿੱਥੇ ਲੈ ਕੇ ਖੜਦਾ, ਜਾਂ ਅੱਜ ਪਰਿਵਾਰ ਇਨਸਾਫ ਦੀ ਉਮੀਦ ਨੂੰ ਕਿੱਥੇ ਲੈ ਕੇ ਖੜਦਾ। ਸਾਡੇ ਨਾਲ ਨੇ ਸਾਡੇ ਵੀਰ ਹਰੀ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਇੱਕ ਉਹ ਸਵਾਲ ਮੇਰੇ ਮਨ 'ਚ ਜਦੋਂ ਮੈਂ ਘਰੇ ਆਇਆ, ਮੈਨੂੰ ਐਂ ਲੱਗਿਆ ਵੀ ਇਹ ਸਾਰਾ ਕੁਝ ਸਾਂਭ ਕੇ ਰੱਖਿਆ ਹੋਇਆ, ਘਰ ਦੀ ਤਾਂ ਮੈਨੂੰ ਲੱਗਦਾ ਇੱਕ ਇੱਟ ਤੱਕ ਵੀ ਨਹੀਂ ਬਦਲੀ ਹੋਣੀ।
ਨਹੀਂ, ਉਹਨਾਂ ਦੇ ਆਪ ਹੀ ਪਾਇਆ ਹੋਇਆ ਸੀ ਜਾਂਦੇ, ਇਹ ਏਟੀ ਨਾਈਨ ਵਿੱਚ ਪਾਇਆ ਸੀਗਾ।
ਅੱਛਾ ਜੀ। ਜੀ।
ਸਾਡੀ ਆਪ ਹੀ ਜਾਇਦਾਦ ਸੀਗੀ ਇਹ ਖੇਤਾਂ ਵਿੱਚ।
ਖੇਤਾਂ ਦੇ ਵਿੱਚ ਆ ਕੇ ਪਾ ਲਿਆ।
ਹਾਂਜੀ ਹਾਂਜੀ, ਪਹਿਲਾਂ ਅੰਦਰ ਹੁੰਦਾ ਸੀ ਘਰ ਜੀ, ਅਤੇ ਜਦੋਂ ਹਾਲੇ ਸਾਡਾ ਘਰ ਪੈਂਦੇ ਸੀਗੇ, ਜਦੋਂ ਸੰਨ ਨੱਬੇ ਦੇ ਇਕਾਨਵੇਂ ਦੇ ਵਿੱਚ, ਉਦੋਂ ਫੜ ਕੇ ਲੈ ਗਏ ਸੀਗੇ।
ਹਾਂਜੀ। ਹੂੰ। ਹੂੰ। ਹੂੰ।
ਜ਼ੂਮ ਆਊਟ ਨਹੀਂ ਕਰਨਾ, ਜ਼ੂਮ ਆਊਟ
ਉਦੋਂ ਵੀ ਬਾਪੂ ਜੀ ਦੇ ਉੱਤੇ ਸੁਮੇਧ ਸੈਣੀ ਹੁੰਦਾ ਸੀਗਾ ਆਪਣੇ ਲੁਧਿਆਣੇ ਐਸ ਐਸ ਪੀ,
ਹੂੰ।
ਕਰ ਲਿਆ ਥੋੜ੍ਹਾ ਜਿਹਾ।
ਅਤੇ ਉਦੋਂ ਵੀ ਕਾਫੀ ਤਸ਼ੱਦਦ ਕੀਤਾ ਸੀਗਾ।
ਹੂੰ।
ਉਦੋਂ ਸਾਨੂੰ ਵਾਕਿਆ ਇੱਕ ਯਾਦ ਆ ਜਾਂਦੇ ਵੀ ਜਦੋਂ ਸੁਮੇਧ ਸਿੰਘ ਸੈਣੀ ਨੇ ਬਾਪੂ ਦੇ ਮੂੰਹ 'ਤੇ ਧੂੰਆਂ ਮਾਰਿਆ ਸੀ ਨਾ, ਅਤੇ ਹਾਂਜੀ, ਅਤੇ ਬਾਪੂ ਜੀ ਨੂੰ ਪੁੱਠਾ ਲਮਕਾਇਆ ਸੀਗਾ ਜੀ, ਅਤੇ ਪੁੱਠਾ ਲਮਕਾਇਆ ਹੋਇਆ ਵੀ ਉਹਨਾਂ ਨੇ ਸੁਮੇਧ ਸੈਣੀ 'ਤੇ ਥੱਪੜ ਸੁੱਟਿਆ ਸੀਗਾ, ਕਹਿੰਦੇ ਤੂੰ ਮੇਰੇ 'ਤੇ ਇਹ ਨਹੀਂ ਕਰ ਸਕਦਾ, ਕਿਉਂਕਿ ਫਿਰ ਉਹਦੇ ਵਿੱਚ ਗੁੱਸੇ 'ਚ ਆ ਕੇ ਫਿਰ ਇਹਨਾਂ ਨੇ ਬਹੁਤ ਤਸ਼ੱਦਦ ਕੀਤਾ ਸੀਗਾ।
ਹੂੰ। ਜਿਹੜੀ ਉਹ ਗੱਲ ਆਉਂਦੀ ਹੈ। ਹੂੰ।
ਸਾਡੇ ਜਿੱਥੇ ਆਪਣੇ ਪਿੰਡ ਦੇ ਲੋਕਾਂ ਨੇ, ਆਲੇ ਦੁਆਲੇ ਸੰਗਤ ਨੇ ਇੱਥੇ ਜਗਰਾਉਂ ਚੌਂਕ ਦੇ ਵਿੱਚ ਧਰਨਾ ਵੀ ਲਾਇਆ ਸੀਗਾ। ਸੰਨ ਇਕਾਨਵੇਂ ਦੀ ਗੱਲ ਹੈ ਜਾਂਦੇ।
ਜਦੋਂ ਸਿਗਰਟ ਵਾਲੀ ਗੱਲ ਨੂੰ ਲੈ ਕੇ।
ਹਾਂਜੀ ਹਾਂਜੀ, ਜਦੋਂ ਉਹਨਾਂ ਨੂੰ ਫੜ ਕੇ ਲੈ ਗਏ ਸੀ ਇਕਾਨਵੇਂ ਦੇ ਵਿੱਚ, ਅਤੇ
ਹੂੰ। ਜੀ ਜੀ ਜੀ।
ਇੱਥੋਂ ਆਉਣਾ ਸੀ ਨਾ।
ਧਰਨਾ ਵੀ ਲਾਇਆ ਸੀਗਾ, ਪਰ ਉਦੋਂ ਹਾਲਾਤ ਹੀ ਹਾਲਾਤ ਹੀ ਕੁਛ ਇਹੋ ਜਿਹੇ ਸੀਗੇ, ਚਲੋ ਉਹ ਚੱਕ ਚੁੱਕ ਕੇ ਲੈ ਗਏ ਜਾਂਦੇ ਅਤੇ ਜੇਲ੍ਹ ਭੇਜਤਾ ਜੀ।
ਹੂੰ।
ਉਸ ਤੋਂ ਬਾਅਦ ਸਰਕਾਰਾਂ ਦੋ ਦੋ ਤੋਂ ਮਾਰਨ ਨੂੰ ਫਿਰਦੀਆਂ ਸੀਗੀਆਂ। ਜਦੋਂ ਸੰਗਰੂਰ ਜੇਲ੍ਹ ਵਿੱਚ ਹੁੰਦੇ ਸੀਗੇ ਤਾਂ ਉਹਨਾਂ ਨੂੰ ਉੱਥੇ ਵੀ ਜ਼ਹਿਰ ਦਿੱਤੀ ਗਈ ਸੀਗੀ
ਹੂੰ।
ਅਤੇ ਹੋਸਪਿਟਲ ਦਾ ਦਾਖਲ ਰਹੇ ਜਾਂਦੇ।
ਜਦੋਂ ਹਸਪੀਟਲ ਦਾਖਲ। ਹੂੰ।
ਤਾਂ ਤਿੰਨ ਸਰਕਾਰ ਸਰਕਾਰ ਸਰਕਾਰਾਂ ਵੀ ਡਰਦੀਆਂ ਸੀਗੀਆਂ ਜੀ, ਬਾਕੀ ਲੀਡਰ ਵੀ ਡਰਦੇ ਸੀਗੇ, ਕਿਉਂਕਿ ਇੱਕ ਇਹ ਸੀਗੇ ਵੀ ਸੱਚੇ ਸੁੱਚੇ ਸੀਗੇ, ਕੌਮ ਇਹਨਾਂ ਦੇ ਮਗਰ ਲੱਗਦੀ ਸੀਗੀ, ਕਿਉਂਕਿ ਕੌਮ ਨੂੰ ਯਕੀਨ ਸੀਗਾ ਵੀ ਜੋ ਜੋ ਗੱਲ ਕਰਨਗੇ ਸੱਚ ਕਰਨਗੇ।
ਮਤਲਬ ਕਿ ਪਹਿਲਾਂ ਤੋਂ ਲੈ ਕੇ ਸਰਕਾਰ ਦੀ ਨੀਤੀ ਇਹ ਸੀ। ਹੂੰ। ਹੂੰ।
ਕਿਉਂਕਿ
ਜਿਹੜਾ ਛਿਆਸੀ ਦੇ ਵਿੱਚ ਸਰਬੱਤ ਖਾਲਸਾ ਚੁਣਿਆ ਜਾਂਦਾ, ਜਦੋਂ ਜਥੇਦਾਰ ਲਾਏ ਜਾਂਦੇ ਆ, ਤੁਹਾਡੀ ਤੁਸੀਂ ਤਾਂ ਹੋਸ਼ 'ਚ ਹੋ ਗਏ।
ਹਾਂਜੀ। ਹਾਂਜੀ। ਹਾਂਜੀ, ਹੋਸ਼ 'ਚ ਸੀਗੇ, ਪਰ ਛੋਟੇ ਸੀ ਜਾਂਦੇ ਉਦੋਂ।
ਹਾਂ, ਸੂਹ ਹੋਵੇਗੀ, ਮਾੜੀ ਮੋਟੀ ਗੱਲਾਂ ਯਾਦ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ, ਮੈਨੂੰ ਚੇਤੇ ਆ ਜਾਂਦਾ ਜੀ।
ਹਾਂਜੀ।
ਅਤੇ ਅਸੀਂ ਵੀ ਉੱਥੇ ਜਾਂਦੇ ਹੁੰਦੇ ਸੀਗੇ ਅਤੇ ਸਰਬੱਤ ਖਾਲਸਾ ਜਦੋਂ ਜਥੇਦਾਰ ਬਣਾਇਆ ਵਾ ਤਾਂ ਉਦੋਂ ਇਹੀ ਕਹਿੰਦੇ ਹੁੰਦੇ ਸੀਗੇ, ਉੱਥੇ ਗੁਰੂ ਰਾਮਦਾਸ ਦੇ ਲੰਗਰ 'ਚ ਜਾ ਕੇ ਆਪ ਵੀ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਦੇ ਸੀਗੇ ਅਤੇ ਹੋਰਾਂ ਨੂੰ ਵੀ ਕਹਿੰਦੇ ਕਹਿੰਦੇ ਗੁਰੂ ਰਾਮਦਾਸ ਦਾ ਲੰਗਰ ਵਾ ਵੀ ਜਿਹੜੀ ਮਰਜ਼ਾਦਾ ਵਾ ਇੱਕ ਪੰਗਤ ਵਿੱਚ ਇੱਕੋ ਜਿਹਾ ਪ੍ਰਸ਼ਾਦਾ ਛਕਾਇਆ ਛਕਾਇਆ ਜਾਊਗਾ, ਕਿਸੇ ਨੂੰ ਸਪੈਸ਼ਲ ਨਹੀਂ ਦਿੱਤਾ ਜਾਊਗਾ।
ਹੂੰ। ਹੂੰ।
ਜਿੰਨਾ ਚਿਰ ਰਹੇ ਆ ਉੱਥੇ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਰਹੇ ਆ, ਕੋਈ ਸਪੈਸ਼ਲ ਕਮਰੇ ਦੇ ਵਿੱਚ ਨਹੀਂ, ਨਾ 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 ਜੀ।
ਵੱਖਰੇ ਕਮਰੇ 'ਚ ਬੈਠ ਕੇ ਕੁਛ ਨਹੀਂ। ਹੂੰ।
ਕਿਉਂਕਿ
ਜਿਹੜੀ ਧਰਮ ਯੁੱਧ ਮੋਰਚੇ ਲਈ ਤੁਹਾਡੀ ਪਹਿਲੀ ਗ੍ਰਿਫਤਾਰੀ ਹੁੰਦੀ ਹੈ ਸਮੇਤ ਪਰਿਵਾਰ।
ਹਾਂਜੀ, ਕਿਉਂਕਿ ਜਦੋਂ ਸੰਤਾਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਸੀਗਾ ਜੀ, ਅਤੇ ਚਲੋ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਸੀਗੇ, ਸਾਡੇ ਪਿੰਡ 'ਚ ਵੀ ਸੰਗਤ ਗਈ ਸੀਗੀ, ਸਾਡਾ ਸਾਰਾ ਪਰਿਵਾਰ ਹੀ ਜਾਣੀ ਦੇ ਉੱਥੇ ਗਿਆ ਸੀ ਜਾਂਦੇ।
ਹੂੰ। ਹੂੰ।
ਮੇਰੀ ਮੈਨੂੰ ਚੇਤੇ ਆ, ਮੇਰੀ ਛੋਟੀ ਭੈਣ ਜਿਹੜੀ ਸੀਗੀ ਉਹ ਦੋ ਸਾਲ ਦੀ ਸੀਗੀ ਜਾਂਦੇ, ਅਤੇ ਅਸੀਂ ਉਦੋਂ ਇੱਕ ਮਹੀਨਾ ਉਦੋਂ ਉੱਥੇ ਰਹੇ ਜਾਂਦੇ ਲੁਧਿਆਣੇ ਜੇਲ੍ਹ 'ਚ।
ਹੂੰ। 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 ਹੂੰ।
ਅਤੇ ਉਦੋਂ ਉਸ ਤੋਂ ਬਾਅਦ ਫਿਰ ਚਲੋ ਸਰਕਾਰਾਂ ਤੋਂ ਛੱਡ ਦਿੰਦੀਆਂ ਸੀ, ਉਦੋਂ ਜੇਲ੍ਹ ਕੱਟੀ।
ਅੱਛਾ, ਇੱਕ ਮਹੀਨਾ ਤੁਸੀਂ ਉਤੋਂ ਜੇਲ੍ਹ ਕੱਟੀ।
ਹਾਂਜੀ, ਉਦੋਂ ਦੇਖ ਲਓ ਜੀ ਮੇਰਾ
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਸੈਵਨਟੀ ਸਿਕਸ ਦਾ ਬਰਥ ਹੈ, ਦਸ ਬਾਰਾਂ ਸਾਲ ਦਾ।
ਚਾਰ ਤੇ ਚਾਰ ਸਾਲ ਉਹ ਤੇ ਬਿਆਸੀ ਚ ਛੇ ਕੁ ਸਾਲ ਉਮਰ ਸੀ, ਛੇ ਸੱਤ ਸਾਲ ਦੀ ਉਮਰ 'ਚ ਇੱਕ ਮਹੀਨਾ ਜੇਲ੍ਹ ਕੱਟੀ।
ਹਾਂ, ਬਿਆਸੀ ਜੀ, ਛੇ ਸੱਤ ਸਾਲ ਦੀ ਨਹੀਂ ਸੀ ਜਾਂਦੇ। ਹਾਂਜੀ,
ਅੱਛਾ ਜੀ।
ਕਿਉਂਕਿ ਸਾਰੇ ਪਰਿਵਾਰ ਨੇ ਹੀ ਗ੍ਰਿਫਤਾਰੀ ਦਿੱਤੀ ਸੀ ਜਾਂਦੇ
ਜੀ, ਪੂਰਾ ਪਰਿਵਾਰ ਇੱਕ ਮਹੀਨਾ ਜੇਲ੍ਹ ਕੱਟ।
ਪੂਰਾ। ਹਾਂਜੀ ਹਾਂਜੀ। ਉਦੋਂ ਸਾਨੂੰ ਇੱਥੇ ਲੁਧਿਆਣੇ ਜੇਲ੍ਹ 'ਚ ਸਾਨੂੰ ਹੋਸ਼ ਸਾਨੂੰ ਮਿਲੀ।
ਕਦੀ ਪਰਿਵਾਰ ਸਮੇਤ ਸੰਤਾਂ ਨੂੰ ਮਿਲੇ ਸੀ?
ਨਹੀਂ, ਉਦੋਂ ਅਸੀਂ ਤਾਂ ਛੋਟੇ ਸੀਗੇ ਜਾਂਦੇ ਉਦੋਂ ਹੀ।
ਹੂੰ।
ਚਲੋ ਉਦੋਂ ਦਰਸ਼ਨ ਕੀਤੇ ਜ਼ਰੂਰ ਆ ਜਾਂਦੇ, ਪਰ ਬਾਪੂ ਜੀ ਨੂੰ ਮਿਲੇ ਹੋਣਗੇ, ਪਰ ਮੈਂ ਉਦੋਂ ਬਾਹਲਾ ਚੇਤਾ ਨਹੀਂ ਜਾਂਦੀ।
ਹੂੰ। ਅੱਛਾ ਜੀ।
ਹਾਂਜੀ
ਜੀ। ਉਹ ਇਹ ਜਦੋਂ ਫਿਰ ਇਹ ਬਾਨਵੇਂ ਵਾਲਾ ਦਹਾਕਾ ਹੁੰਦਾ, ਜਿਹੜਾ ਉਹ ਕਤਲ ਕੇਸ ਦੀ ਕਹਾਣੀ ਬਣਾ ਕੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ ਇਹਨਾਂ ਦੇ ਵੱਲੋਂ ਕਿ ਇੱਕ ਕਤਲ ਹੁੰਦਾ, ਉਹ ਕਿੱਥੇ ਕਤਲ ਹੁੰਦਾ ਜਾਂ ਕੀ ਕਹਾਣੀ ਐਵੇਂ ਕਿਵੇਂ ਜੋੜਤੀ?
ਹਾਂਜੀ। ਦੇਖੋ ਜੀ, ਸਰਕਾਰਾਂ ਨੇ ਆਪਦੇ ਹੱਡ ਬਚਾਉਣੇ ਹੁੰਦੇ ਜੀ।
ਹੂੰ।
ਉਹ ਪਰਿਵਾਰ ਤਾਂ ਬਾਅਦ 'ਚ ਵੀ ਸਾਡੇ ਨਾਲ ਵਰਤਦਾ ਰਿਹਾ ਵਾ, ਅਤੇ ਪਹਿਲਾਂ ਵੀ ਉਹ ਪਰਿਵਾਰ ਸਾਡੇ ਕੋਲ ਆਉਂਦਾ ਹੁੰਦਾ ਸੀਗਾ ਅਤੇ ਉਹਨਾਂ ਦਾ ਭਾਈ ਉੱਥੇ ਗੁਰੂ ਸਾਹਿਬ ਸੇਵਾ ਕਰਾਉਂਦਾ ਹੁੰਦਾ ਸੀਗੇ।
ਜੀ। ਜੀ।
ਤਾਂ ਪਰ ਉਹਨਾਂ ਨੇ ਜੋੜਤੀ, ਸਰਕਾਰ ਨੇ ਆਪਦੇ ਬਚਾਉਣੇ ਸੀਗੇ।
ਹੂੰ।
ਸਾਨੂੰ ਨਹੀਂ ਪਤਾ ਉਹ ਕੀ ਕਹਾਣੀ ਸੀਗੀ।
ਹੂੰ।
ਮੁੜ ਕੇ ਸਾਨੂੰ ਪਤਾ ਲੱਗਿਆ ਜਿਹੜਾ ਉਹ ਕੇਸ ਹੋਇਆ ਸੀਗਾ, ਉਹਦਾ ਕਦੇ ਚਲਾਨ ਨਹੀਂ ਪੇਸ਼ ਹੋਇਆ,
ਹੂੰ। ਅੱਛਾ, ਉਸ ਕੇਸ ਦਾ ਕਦੇ ਚਲਾਨ ਹੀ ਨਹੀਂ ਪੇਸ਼ ਹੋਇਆ।
ਚਲਾਨ ਨਹੀਂ ਪੇਸ਼ ਹੋਇਆ ਜੀ।
ਅੱਛਾ।
ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜਾਂਦਾ, ਇੱਕ ਉਹ ਇੱਕ ਉਹ ਕਹਾਣੀ ਬਣਾਉਣੀ ਸੀਗੀ, ਕਿਉਂਕਿ ਇਹ ਤਾਂ ਕਹਿੰਦੇ ਨੇ ਵੀ ਦੋ ਤਰੀਕ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਆ, ਪਰ ਇੱਥੇ ਸੈਂਕੜੇ ਲੋਕ ਇੱਥੇ ਸਾਡੇ ਪਿੰਡ ਦੇ ਮੌਜੂਦ ਸੀ ਜਦੋਂ ਬਾਪੂ ਜੀ ਨੂੰ ਲੈ ਕੇ ਜਾਂਦੇ ਆ।
ਹੂੰ। ਹੂੰ। ਤੇ ਕਿਹੜਾ ਗੁਰਦੁਆਰਾ ਸਾਹਿਬ ਸੀ?
ਆਪਣੇ ਪਿੰਡ ਦਾ ਪੱਤੀਵਾਦਾ ਗੁਰਦੁਆਰਾ ਸਾਹਿਬ ਸੀਗੇ,
ਗੁਰਦੁਆਰਾ ਸਾਹਿਬ ਕਥਾ ਕਰ ਰਹੇ ਸੀ ਉਦੋਂ?
ਕਥਾ ਕਰ ਰਹੇ ਸੀਗੇ।
ਹਾਂ, ਰੂਟੀਨ ਦੀ ਤਰ੍ਹਾਂ ਹੁੰਦੀ ਸੀ ਕਥਾ?
ਹਾਂਜੀ, ਜਦੋਂ ਸੰਨ ਬਾਨਵੇਂ ਦੇ ਵਿੱਚ ਸਾਡੇ ਕੋਲ ਲਾਸਟ ਟਾਈਮ ਤਿੰਨ ਕੁ ਮਹੀਨੇ ਸਾਡੇ ਕੋਲ ਲਗਾਤਾਰ ਰਹੇ ਜਾਂਦੇ। ਉਦੋਂ ਪਹਿਲਾਂ ਕਦੇ ਜੇਲ੍ਹ ਚਲੇ ਜਾਂਦੇ, ਕਦੇ ਛੱਡ ਦਿੰਦੇ ਸੀਗੇ, ਕਦੇ ਜੇਲ੍ਹ ਚਲੇ ਜਾਂਦੇ ਸੀਗੇ।
ਹੂੰ।
ਜ਼ਿਆਦਾਤਰ ਜੇਲ੍ਹ 'ਚ ਰਹੇ ਆ।
ਹੂੰ।
ਸਰਕਾਰਾਂ ਆਪ ਹੀ ਛੱਡ ਦਿੰਦੀਆਂ ਸੀ, ਆਪ ਹੀ ਲੈ ਜਾਂਦੀਆਂ ਸੀ। ਇੱਕ ਉਹਨਾਂ ਨੇ ਜਦੋਂ ਵੀ ਲੈ ਗਏ ਆ, ਕਦੇ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀਗੀ, ਨਾ ਕਦੇ ਵੀ ਜ਼ਮਾਨਤ ਨਹੀਂ ਕਰਾਈ ਸੀਗੀ।
ਅੱਛਾ ਜੀ। ਹੂੰ।
ਉਹ ਕਹਿੰਦੇ ਬਾਪੂ ਜੀ ਤਾਂ ਇਹ ਕਹਿੰਦੇ ਸੀਗੇ ਵੀ ਸਾਡਾ ਉੱਥੇ ਭਜਨ ਪਾਠ ਹੋ ਜਾਂਦਾ ਜ਼ਿਆਦਾ, ਵੀ ਇੱਥੇ ਪਿੰਡਾਂ ਨੂੰ।
ਬੰਦਗੀ 'ਚ ਧਿਆਨ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਉਹਨਾਂ ਦਾ ਤਾਂ ਸੀਗਾ ਵੀ ਨਿਤਨੇਮ ਕਰੋ, ਗੁਰੂ ਦੇ ਲੜ ਲੱਗੋ।
ਹੂੰ।
ਸਰਕਾਰਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀਗੀਆਂ। ਪ੍ਰਚਾਰ ਜਦੋਂ ਕਰਦੇ ਸੀਗੇ, ਜਦੋਂ ਦੀਵਾਨ ਲਾਉਂਦੇ ਹੁੰਦੇ ਪਿੰਡਾਂ 'ਚ ਜਾ ਕੇ, ਤਾਂ ਮੈਨੂੰ ਚੇਤੇ ਹੈ ਵਾਕਿਆ, ਇੱਕ ਪਿੰਡ ਸ਼ਹਿਰ ਦੀ ਗੱਲ ਹੈ, ਤਿੰਨ ਦੀਵਾਨ ਲਾਏ ਸੀਗੇ। ਤਿੰਨ ਦੀਵਾਨ ਜੋ ਲਾਏ ਆ, ਤੀਜੇ ਦੀਵਾਨ 'ਤੇ ਪੰਜ ਹਜ਼ਾਰ ਬੰਦੇ ਨੇ ਇਕੱਠੇ ਨਾਲ ਅੰਮ੍ਰਿਤ ਛਕਿਆ ਸੀਗਾ।
ਜਥੇਦਾਰ ਸਾਹਿਬ ਦੀ ਅਗਵਾਈ 'ਚ ਤੀਜੇ ਦੀਵਾਨ ਤੇ ਪੰਜ ਹਜ਼ਾਰ ਬੰਦਾ ਇਕੱਠਾ ਅੰਮ੍ਰਿਤ ਛਕਦਾ।
ਤਿੰਨ ਦੀਵਾਨ, ਹਾਂਜੀ ਹਾਂਜੀ, ਛਿਆਹਠ ਪਿੰਡ ਦੀ ਗੱਲ ਹੈ, ਛਿਆਹਠ ਪਿੰਡ ਆਪਣੇ ਮੰਡੀ ਅਹਿਮਦਗੜ੍ਹ ਕੋਲੇ।
ਕਿਹੜਾ ਪਿੰਡ ਜੀ? ਅੱਛਾ, ਅਹਿਮਦਗੜ੍ਹ ਕੋਲ ਜੀ।
ਹਾਂਜੀ ਹਾਂਜੀ,
ਇੰਨੇ ਪ੍ਰਭਾਵਿਤ ਹੋ ਜਾਂਦੇ ਸੀ।
ਪੰਜ ਹਜ਼ਾਰ ਬੰਦੇ। ਹਾਂਜੀ, ਉਹ ਜਾਂਦੇ ਉਹਨਾਂ ਦੇ ਬੋਲਾਂ 'ਚ ਖਿੱਚ ਹੀ ਇੰਨੀ ਸੀਗੀ ਜਾਂਦੀ।
ਹੂੰ। ਜਦੋਂ ਫਿਰ ਇਹ ਤਸ਼ੱਦਦ ਹੁੰਦਾ, ਗੁਰਮੀਤ ਸਿੰਘ ਜਿਹੜਾ ਘਰ ਤੋਂ ਲੈ ਕੇ ਜਾਂਦਾ, ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਸਭ ਕੁਝ ਲਿਖਿਆ ਹੋਇਆ, ਕੀ ਉਹ ਪਰਿਵਾਰ ਉਸ ਨਾਲ ਸਹਿਮਤ ਰਿਪੋਰਟ ਦੇ ਨਾਲ ਸਾਰੀ?
ਹਾਂਜੀ ਹਾਂਜੀ ਹਾਂਜੀ, ਰਿਪੋਰਟ ਨਾਲ ਸਹਿਮਤ ਆ। ਸਾਨੂੰ ਤਾਂ ਪਤਾ ਹੀ ਸੀਗਾ ਜਾਂਦੇ ਜਾਂਦੇ ਬੁੱਚੜ ਕਿਸਮ ਦਾ ਬੰਦਾ ਸੀਗਾ ਘੁੱਟਣਾ।
ਹੂੰ ਹੂੰ
ਤੁਹਾਨੂੰ ਇੱਕ ਆਪਾਂ ਕਿਸੇ ਦੇ ਨਾ ਦੋ ਦਿਨ ਆਪਾਂ ਜ਼ੋਰ ਦੀ ਕੁੱਟ ਗਏ, ਆਪਾਂ ਉਤਰਿਆ ਨਹੀਂ ਜਾਂਦਾ।
ਹੂੰ
ਉਹਨਾਂ 'ਤੇ ਲਗਾਤਾਰ ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਲਗਾਤਾਰ ਟੌਰਚਰ ਹੁੰਦਾ ਰਿਹਾ ਛੇ ਦਿਨ।
ਛੇ ਦਿਨ। ਹੂੰ।
ਅਤੇ ਦੱਸਦੇ ਆ, ਕਹਿੰਦੇ ਵੀ ਇੰਨਾ ਕੁ ਤਸ਼ੱਦਦ ਕੀਤਾ ਸੀਗਾ ਉਹਨਾਂ 'ਤੇ, ਕਹਿੰਦੇ ਕਹਿਣੇ ਤੋਂ ਬਾਹਰ ਸੀਗਾ।
ਜਿਹੜੀਆਂ ਗੱਲਾਂ ਆਉਂਦੀਆਂ, ਲੱਤਾਂ ਤੱਕ ਮਰੋੜ ਕੇ ਕੰਨਾਂ ਤੱਕ ਲਾ ਦੇਣੀਆਂ, ਇੱਕ ਅੱਖ ਬਾਹਰ ਕੱਢ ਦੇਣੀ, ਤਸ਼ੱਦਦ ਵਾਲੀ ਕਹਾਣੀ ਇਹ।
ਜਾਂਦੇ ਕਹਿੰਦੇ ਹੁੰਦੇ ਵੀ ਆਪਾਂ ਚਾਰ ਘੜੀਆਂ ਨਾ ਕਿਸੇ ਪਸ਼ੂ ਦੇ ਵੀ ਆਪਾਂ ਸੋਟੀ ਮਾਰੀਏ, ਫਿਰ ਵੀ ਆਪਾਂ ਆਉਂਦਾ, ਪਰ ਉਹਨਾਂ ਨੇ ਕਦੇ ਤਰਸ ਨਹੀਂ ਕੀਤਾ।
ਹੂੰ।
ਪਰ ਉੱਧਰੋਂ ਉਹਨਾਂ ਨੇ ਵੀ ਜਾਂਦੇ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ ਆ, ਪਰ ਸੀ ਨਹੀਂ ਕੀਤੀ ਜਾਂਦੀ, ਕਿਉਂਕਿ ਡਰ ਭੌ ਤਾਂ ਹੈ ਹੀ ਨਹੀਂ ਸੀ ਉਹਨਾਂ ਨੂੰ।
ਸੀ ਨਹੀਂ ਕੀਤੀ। ਹੂੰ ਹੂੰ।
ਹਮੇਸ਼ਾ ਬਾਪੂ ਜੀ ਇੱਥੇ ਜਦੋਂ ਸ਼ਾਮ ਨੂੰ ਅਰਦਾਸ ਕਰ ਦਿੰਦੇ ਸੀਗੇ, ਤਿੰਨ ਕੁ ਜਦੋਂ ਸਾਡੇ ਕੋਲ ਰਹੇ ਆ, ਇਕੱਠਾ ਪਰਿਵਾਰ ਬਹਿ ਕੇ ਰਹਿਰਾਸ ਸਾਹਿਬ ਦਾ ਪਾਠ ਕਰ ਦਿੰਦੇ ਸੀਗੇ, ਤਾਂ ਹਮੇਸ਼ਾ ਅਰਦਾਸ ਉਹਨਾਂ ਨੇ ਕਰਨੀ ਸੀ ਸ਼ਾਮ ਨੂੰ। ਹਮੇ ਅਰਦਾਸ ਦੇ ਵਿੱਚ ਇਹੀ ਕਹਿੰਦੇ ਸੀਗੇ, ਸੱਚੇ ਪਾਤਸ਼ਾਹ, ਜਿਵੇਂ ਬੰਦਾ ਸਿੰਘ ਬਹਾਦਰ ਨੂੰ ਤੀਰ ਬਖਸ਼ ਕੇ ਬਖਸ਼ ਕੀਤੀ ਸੀਗੀ, ਮੈਨੂੰ ਸ਼ਹੀਦੀ ਬਖਸ਼ਿਓ, ਮੈਂ ਹੱਡ ਗੋਡੇ ਰਗੜ ਕੇ ਨਾ ਮਰਾਂ। ਹਮੇਸ਼ਾ ਬਖ ਹਰ ਹਰ ਇੱਕ ਅਰਦਾਸ 'ਚ
ਇਹ ਹਰੇਕ ਅਰਦਾਸ ਚ ਮੰਗਿਆ, ਉੱਦਾਂ ਹੀ ਹੋਇਆ।
ਉੱਦਾਂ ਹੀ ਹੋਇਆ ਜੀ।
ਹੂੰ
ਠੀਕ ਹੈ ਜੀ। ਜਾਂਦੇ ਸਾਡੇ ਪਿਤਾ ਸੀਗਾ, ਕੌਮ ਦੇ ਜਥੇਦਾਰ ਸੀਗੇ, ਅਤੇ ਸਾਨੂੰ ਮਾਣ ਆ ਆਪਦੇ ਪਿਤਾ 'ਤੇ
ਹੂੰ ਹੂੰ
ਵੀ ਕੌਮ ਲਈ ਕੁਰਬਾਨੀ ਕਰ ਗਏ।
ਹੂੰ। ਵੱਡੀ ਗੱਲ ਹੈ ਜਦੋਂ ਇੱਕ ਕੌਮ ਦੇ ਵਿੱਚ ਵੀ ਬਹੁਤ ਵੱਡਾ ਮਾਣ ਹੋ ਜਾਂਦਾ, ਬਾਕੀ ਪਰਿਵਾਰ ਦੇ ਲਈ ਇੱਕ ਵਿਛੋੜਾ ਵੀ ਇੱਕ ਵੱਖਰਾ ਹੀ ਹੈ ਜੀ। ਜਿਵੇਂ ਫਿਰ ਬਹੁਤ ਸਾਰੀਆਂ ਤਾਂ ਤੁਸੀਂ ਸਾਂਭੀ ਬੈਠੇ ਹੋਗੇ ਨਿਸ਼ਾਨੀਆਂ ਉਹਨਾਂ ਦੇ।
ਹਾਂਜੀ, ਕਿਉਂਕਿ ਜੋ ਸਾਡੇ ਕੋਲ ਨਿਸ਼ਾਨੀਆਂ ਸੀਗੀਆਂ ਸਾਡੇ ਕੋਲ ਹੈ, ਇਹ ਵੀ ਹੈਗਾ ਸਾਡੇ ਕੋਲ, ਜਿਹੜੀ ਸ੍ਰੀ ਸਾਹਿਬ ਪਾਈ ਹੋਈ ਇਹ ਵੀ ਸਾਡੇ ਕੋਲ ਹੈਗੀ ਹੈ ਜੀ।
ਹੂੰ। ਜਿਹੜਾ ਇਹ ਸ੍ਰੀ ਸਾਹਿਬ ਹੱਥ 'ਚ ਫੜਿਆ ਹੋਇਆ। ਹੂੰ। ਅੱਛਾ, ਜਿਹੜੀ ਇਹ ਸ੍ਰੀ ਸਾਹਿਬ ਇਹ ਵੀ ਤੁਹਾਡੇ ਕੋਲ ਹੈਗਾ?
ਹਾਂਜੀ ਹਾਂਜੀ, ਇਹ ਵੀ ਹੈਗੀ ਜਾਂਦੀ।
ਅੱਛਾ, ਬਸਤਰ ਵੀ ਸਾਂਭੇ ਹੋਣੇ ਆ।
ਬਸਤਰ ਜਿਹੜੇ ਸੀਗੇ ਹੈਗੇ ਜਾਂਦੇ ਸਾਡੇ ਕੋਲ।
ਹੂੰ
ਇੱਕ ਲਾਸਟ ਟਾਈਮ ਜਦੋਂ ਪ੍ਰਸ਼ਾਦਾ ਲੈ ਕੇ ਜਾਂਦੇ ਸੀ, ਇੱਕ ਦਿਨ ਜਿਹੜੀ ਉਹਨਾਂ ਦੀ ਦਸਤਾਰ ਸਜਾਈ ਹੁੰਦੀ ਸੀਗੀ, ਉਹ ਇੱਕ ਦਿਨ ਉਹਨਾਂ ਨੇ ਬਾਹਰ ਬਾਹਰ ਭੇਜੀ ਸੀਗੀ, ਇੱਕ ਗਲ ਦਾ ਪਰਨਾ ਅਤੇ ਇੱਕ ਦਸਤਾਰ, ਉਹ ਵੀ ਹੈਗੀ ਸਾਡੇ ਕੋਲ।
ਹੂੰ ਹੂੰ ਹੂੰ। ਅੱਛਾ, ਉਹ ਵੀ ਉਹ ਵੀ ਸਾਰੇ ਸਾਂਭੇ ਹੋਏ ਆ।
ਹਾਂਜੀ ਹਾਂਜੀ
ਸ੍ਰੀ ਸਾਹਿਬ ਫੜੀ ਕਦੇ ਹੱਥ 'ਚ ਫਿਰ ਦਰਸ਼ਨ ਮੇਲੇ ਕਰਦੇ ਹੋਗੇ?
ਹਾਂਜੀ ਹੈਗੀ, ਹਾਂਜੀ ਹੈ, ਹਾਂਜੀ ਹਾਂਜੀ। ਹੁਣ ਵੀ ਗੁਰੂ ਸਾਹਿਬ ਦੇ ਮੂਹਰੇ ਪਈ ਹੈ ਜਾਂਦੀ।
ਹੂੰ।
ਜਿਹੜੀ ਇੱਕ ਇੱਥੇ ਕਹਿੰਦੇ ਕਿ ਕਚਹਿਰੀਆਂ ਵਾਂਗੂ ਕਚਹਿਰੀ ਲੱਗਦੀ ਸੀ, ਜਿਹੜੇ ਫੈਸਲੇ ਕੋਰਟਾਂ ਕਚਹਿਰੀਆਂ ਥਾਣਿਆਂ ਵਾਲੇ ਸੀਗੇ ਉਹ ਜਥੇਦਾਰ ਸਾਹਿਬ ਚੁਟਕੀ 'ਚ ਨਿਬੇੜ ਦਿੰਦੇ ਹੁੰਦੇ ਸੀ, ਇੱਦਾਂ ਹੁੰਦਾ ਸੀ?
ਵੀਰ ਜੀ ਕਚਹਿਰੀ ਨਹੀਂ ਕਹਿ ਸਕਦੇ, ਨਹੀਂ ਦੇਖੋ ਮੈਂ ਦੱਸਦਾ ਹਾਂ, ਅਤੇ ਜਿਵੇਂ ਜਿਵੇਂ ਆਪਾਂ ਪੰਚਾਇਤੀ ਨਹੀਂ ਸੀਗੇ, ਲੋਕਾਂ ਨੂੰ ਯਕੀਨ ਸੀਗਾ ਵੀ ਕਦੇ ਕਿਸੇ ਦਾ ਪੱਖਪਾਤ ਨਹੀਂ ਕਰਨਗੇ।
ਨਹੀਂ, ਮਤਲਬ ਕਿ ਇੱਕ ਹਾਂਜੀ ਸ਼ਬਦ ਹੋ ਹੋ ਸਕਦਾ ਰਸਤੇ ਉੜਮੁੜ ਹੋਵੇ ਵੀ ਸੰਗਤ ਜਿਹੜੀ। ਹੂੰ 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 ਧੀਆਂ ਭੈਣਾਂ ਦੇ ਘਰ ਛੇਤੀ ਵਸੇ।
ਧੀਆਂ ਭੈਣਾਂ ਦੇ ਪੰਦਰਾਂ ਪੰਦਰਾਂ ਸਾਲਾਂ ਦੀਆਂ ਕੁ ਕੁੜੀਆਂ ਛੱਡੀਆਂ ਹੋਈਆਂ ਅੱਜ ਵੀ ਵੱਸਦੀਆਂ ਵਾ।
ਹੂੰ ਹੂੰ
ਸਾਨੂੰ ਚੇਤੇ ਆ ਜਦੋਂ ਬਾਪੂ ਸ਼ਹੀਦ ਕੀਤੇ ਸੀਗੇ ਵੀ ਉਦੋਂ ਆਈਆਂ ਸੀਗੀਆਂ, ਕਹਿੰਦੇ ਸਾਡਾ ਪਿਓ ਮਰ ਗਿਆ।
ਅੱਛਾ, ਉਹਨਾਂ ਨੇ ਜਿਸ ਦਿਨ ਘਰ ਵਸਿਆ ਬਾਪ ਇਹਨਾਂ ਨੂੰ ਮੰਨਿਆ ਵੀ ਇਹਨਾਂ ਕਰਕੇ ਵਸਿਆ।
ਹਾਂਜੀ। ਹੂੰ।
ਬਿਲਕੁਲ, ਜਿਨ੍ਹਾਂ ਦੇ ਫਿਰ ਘਰ ਵਸ ਜਾਂਦੇ ਉਹਨਾਂ ਦੇ ਤਾਂ ਉਹੀ ਮਾਂ ਪਿਓ ਹੁੰਦੇ ਆ। ਬਹੁਤ ਸਾਰੇ ਇੱਦਾਂ ਹੋਏ ਹੋਣੇ ਕੇਸ, ਕਹਿੰਦੇ ਜ਼ਮੀਨਾਂ ਦੇ ਝਗੜੇ ਜਿਹੜੇ ਕੋਰਟਾਂ ਕਚਹਿਰੀਆਂ 'ਚ ਨਹੀਂ ਨਿਬੜੇ, ਉਹ ਮਿੰਟਾਂ 'ਚ ਨਿਬੜ ਗਏ।
ਬਹੁਤ ਸੀਗੇ ਜਾਂਦੇ। ਨਹੀਂ ਦੇਖੋ ਜੀ, ਜ਼ਮੀਨਾਂ ਜਾਇਦਾਦਾਂ ਚਲੋ ਉਹ ਤਾਂ ਆਪਾਂ ਪੰਚਾਇ ਪੰਚਾਇਤੀ ਤੌਰ 'ਤੇ, ਹਾਂਜੀ ਹਾਂਜੀ, ਕਿਉਂਕਿ ਉਹਨਾਂ ਦੇ ਇਹ ਸੀਗਾ ਵੀ ਜਿਹਦੇ 'ਚ ਕਸੂਰ ਹੈ, ਜੇ ਮੈਂ ਮੇਰੇ 'ਚ ਵੀ ਕਸੂਰ ਆ ਨਾ, ਮੈਂ ਇਹ ਨਹੀਂ ਕਹਿਣਾ ਵੀ ਮੇਰਾ ਪੁੱਤ ਵਾ, ਮੈਨੂੰ ਵੀ ਉਹਨਾਂ ਨੇ ਕਹਿ ਦੇਣਾ ਵੀ ਭਾਈ ਤੇਰੇ 'ਚ ਆਹ ਗਲਤੀ ਆ।
ਮਤਲਬ ਕਿ ਭਰਾਵਾਂ ਨੂੰ ਇਕੱਠੇ ਬਿਠਾਉਣ ਦੀ ਗੱਲ ਕੀਤੀ। ਹਾਂਜੀ। ਹੂੰ ਹੂੰ
ਕਿਉਂਕਿ ਲੋਕ ਜਦੋਂ ਯਕੀਨ ਕਰਦੇ ਸੀਗੇ, ਉਹ ਸੱਚ ਨੂੰ ਸੱਚ ਉਹ ਸਮਝਾ ਕੇ ਕਹਿੰਦੇ ਸੀ ਭਾਈ ਏਕੇ ਵਿੱਚ ਹੀ ਬਰਕਤ ਆ।
ਬਿਲਕੁਲ, ਸਾਰਾ ਸਿਰ ਜੋੜਨ ਦੀ ਗੱਲ ਕੀਤੀ।
ਹਾਂਜੀ ਹਾਂ, ਸਿਰ ਜੋੜਨ ਦੀ ਗੱਲ ਕੀਤੀ ਹੈ।
ਹੂੰ
ਸਰਕਾਰ ਨੂੰ ਇਹੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀਗੀਆਂ।
ਹੂੰ ਸੁਣ ਚ ਆਉਂਦਾ ਕਿ ਪਚਾਨਵੇਂ 'ਚ ਤੁਹਾਡੇ ਤੇ ਵੀ ਕੇਸ ਪੈਂਦਾ,
ਹਾਂਜੀ, ਕਿਉਂਕਿ ਉਦੋਂ ਪਤਾ ਸੀ, ਲੱਗਦਾ ਸੀਗਾ ਵੀ ਸਰਕਾਰ ਨੂੰ ਵੀ ਸ਼ਾਇਦ ਦੁਬਾਰੇ ਕੇਸ ਕਰਨਗੇ।
ਪੁੱਟ ਨਾ ਹੋ ਜੇ। ਹੂੰ
ਹਾਂਜੀ, ਅਤੇ ਮੈਂ ਉਦੋਂ ਪਲੱਸ ਵਨ 'ਚ ਪੜ੍ਹਦਾ ਸੀਗੇ ਅਤੇ ਸਾਨੂੰ ਅੱਧੀ ਰਾਤ ਨੂੰ ਗੁਰਮੀਤ ਸਿੰਘ ਪੈਂਕੀ ਆਉਂਦਾ ਵਾ ਅਤੇ ਸਾਨੂੰ ਫੜ ਕੇ ਲੈ ਜਾਂਦੇ ਆ, ਮੈਨੂੰ, ਮੇਰੇ ਵੱਡੇ ਭਾਈ ਨੂੰ, ਛੋਟੇ ਭਾਈ ਨੂੰ ਅਤੇ ਸਾਡੇ ਨੌਕਰ ਨੂੰ।
ਹੂੰ ਹੂੰ
ਚਲੋ ਛੋਟੇ ਭਾਈ ਅਤੇ ਨੌਕਰ ਨੂੰ ਛੱਡ ਜਾਂਦੇ ਇੱਥੇ, ਵੱਡੇ ਭਾਈ ਨੂੰ ਮੈਨੂੰ ਲੈ ਜਾਂਦੇ। ਫਿਰ ਵੱਡੇ ਭਾਈ ਨੂੰ ਦੂਜੇ ਨੇ ਛੱਡਤਾ, ਮੇਰੇ 'ਤੇ ਤਸ਼ੱਦਦ ਕੀਤਾ, ਫਿਰ ਮੈਨੂੰ ਜੇਲ੍ਹ ਭੇਜਤਾ। ਮੈਨੂੰ ਪੰਦਰਾਂ ਵੀਹ ਦਿਨਾਂ ਬਾਅਦ ਜ਼- ਜ਼ਮਾਨਤ ਮਿਲੀ ਆ। ਮੁੜ ਕੇ
ਤਸ਼ੱਦਦ ਗੁਰਮੀਤ ਪਿੰਕੀ ਕਰਦਾ ਰਿਹਾ।
ਗੁਰਮੀਤ ਪੈਂਕੀ ਸੀਗਾ, ਹਰਦੀਪ ਸਿੰਘ ਢਿੱਲੋਂ ਸੀਗਾ ਐਸ ਐਸ ਪੀ ਸੀ ਉੱਥੇ, ਅਤੇ ਇੱਕ ਸ਼ਿਵ ਕੁਮਾਰ ਸੀ ਐਸ ਪੀ।
ਹੂੰ ਹੂੰ
ਇਹ ਤਿੰਨਾਂ ਨੇ ਕੀਤਾ ਉੱਥੇ।
ਹੂੰ
ਕਹਿੰਦੇ ਜੋ ਉਹਨਾਂ ਜ਼ੋਰ ਲੱਗਿਆ ਉਹਨਾਂ ਨੇ ਆਪਦਾ ਕੀਤਾ ਜੀ।
ਹੂੰ
ਚਲੋ ਸਾਡੇ ਮਾਤਾ ਪਿਤਾ ਨੇ, ਸਾਡੀ ਪੰਚਾਇਤਾਂ ਨੇ ਮਗਰ ਪੈਰਵਾਈ ਕੀਤੀ।
ਹੂੰ
ਉੱਥੇ ਆਪਣੇ ਲੀਡਰ ਵੀ ਗਏ ਵੀ ਬੱਚਿਆਂ ਦਾ ਕੀ ਕਸੂਰ ਆ, ਜਿਹੜਾ ਤੁਸੀਂ ਪਹਿਲਾਂ ਜਥੇਦਾਰ ਨਾਲ ਤੁਸੀਂ ਕਰ ਲਿਆ ਉਹ ਕਰ ਲਿਆ, ਬੱਚਿਆਂ ਦਾ ਕੀ ਕਸੂਰ ਆ।
ਹੂੰ
ਉਹ ਮੁੜ ਕੇ ਫਿਰ ਵੀਹਾਂ ਦਿਨਾਂ ਬਾਅਦ ਮੇਰੀ ਜ਼ਮਾਨਤ ਹੋਈ ਸੀਗੀ।
ਹੂੰ
ਹਾਲਾਂਕਿ ਉਸ ਦਿਨ ਮੇਰੀ ਸਕੂਲ ਦੇ ਵਿੱਚ ਹਾਜ਼ਰੀ ਵੀ ਸੀਗੀ, ਪ੍ਰੈਜੈਂਟ ਸੀਗੇ, ਪਰ ਉਹ ਮੈਨੂੰ ਲੁਧਿਆਣੇ ਬੰਬ ਧਮਾਕਾ ਹੋਇਆ ਸੀਗਾ, ਕਰਾਇਆ ਵੀ ਇਹਨਾਂ ਨੇ ਆਪ ਹੀ ਸੀਗਾ ਜਾਂਦੇ ਜੀ।
ਪ੍ਰੈਜ਼ੈਂਟ ਸੀ ਉੱਥੇ। ਹੂੰ ਇਹ ਕਿਹੜੇ ਕੇਸ ਨਾਲ ਜੋੜਤਾ ਤੁਹਾਨੂੰ? ਹੂੰ ਅੱਛਾ, ਵੈਸੇ ਹੀ ਮਤਲਬ ਕਿ ਕਹਾਣੀ ਰਚ ਕੇ ਤੇ ਤੁਹਾਨੂੰ ਨਾਮ ਪਾਤਾ ਉਹਦੇ 'ਚ ਨਾਮਜ਼ਦ ਕਰ ਲਿਆ, ਫਿਰ ਉਹ ਕੋਰਟ 'ਚ ਚੱਲਿਆ ਕੇਸ।
ਕਹਾ ਕਹਾਣੀ ਰਚ ਕੇ ਕਹਾਣੀ ਰਚ ਕੇ ਜਾਂਦੇ। ਹਾਂਜੀ, ਕੋਰਟ ਦੇ ਵਿੱਚ ਚੱਲਿਆ, ਫਿਰ ਡਿਸਚਾਰਜ ਹੋ ਜਾਂਦਾ ਉਹ ਤੋਂ ਬਾਅਦ, ਕਿਉਂਕਿ ਜਦੋਂ ਸੱਚ ਨੇ ਸੱਚ ਹੀ ਰਹਿਣਾ, ਝੂਠ ਨੇ ਝੂਠ ਰਹਿਣਾ ਵਾ।
ਹੂੰ ਹੂੰ
ਫਿਰ ਉਹ ਪੰਜਾਂ ਛੇਆਂ ਸਾਲਾਂ ਬਾਅਦ ਫਿਰ ਉਹ ਡਿਸਚਾਰਜ ਹੋਈ ਜਾਂਦੇ।
ਹੂੰ ਜਿਹੜੀ ਇੱਕ ਬੀਪੀ ਤਿਵਾੜੀ ਦੀ ਰਿਪੋਰਟ ਹੁੰਦੀ ਹੈ, ਤੁਹਾਡੇ ਪਿੰਡ ਦੀਆਂ ਬਹੁਤ ਸਾਰੀਆਂ ਉਹਦੇ 'ਚ ਗਵਾਹੀਆਂ ਲਿਖੀਆਂ ਵੀ ਜਾਂਦੀਆਂ ਨੇ, ਜਿਹਦੇ ਨਾਲ ਤਸ਼ੱਦਦ ਕੀਤਾ ਗਿਆ, ਤੁਹਾਡੇ ਘਰ ਦੇ ਵਿੱਚ ਜਿਹੜੇ ਮੈਂਬਰ ਸ਼ਾਇਦ ਉਹ ਤੋਂ ਬਾਅਦ 'ਚ ਫੜੇ ਗਏ, ਨਾਲ ਤਸ਼ੱਦਦ ਵੀ ਕੀਤਾ ਗਿਆ, ਉਹਨਾਂ ਦਾ ਨਾਮ ਹੀ ਆਉਂਦਾ ਹੈ।
ਹਾਂਜੀ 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 ਹਾਂਜੀ
ਤੇ ਇੱਕ ਉਸ ਤੋਂ ਬਾਅਦ ਜਿਹੜੀ ਰਿਪੋਰਟ ਤਿਆਰ ਹੁੰਦੀ ਹੈ ਕੈਪਟਨ ਸਰਕਾਰ ਦੇ ਵਿੱਚ ਆ ਕੇ, ਛੀਨਾ ਜੀ ਤੇ ਜਾਂ ਜਿਹੜੇ ਹੋਰ ਸੀਗੇ, ਉਹ ਉਹ ਰਿਪੋਰਟ ਨੂੰ ਕੀ ਮੰਨਦੇ ਹੋ ਤੁਸੀਂ, ਕੀ ਕਹਾਣੀ ਬਣਾਈ ਗਈ ਹੈ?
ਹਾਂਜੀ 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 ਠੀਕ ਹੈ। ਉਹ ਤਾਂ ਉਹ ਤਾਂ ਦੇਖੋ ਜੀ, ਸਰਕਾਰਾਂ ਕਰਦੀਆਂ ਆਈਆਂ ਵਾ, ਕਰਦੀਆਂ ਰਹਿਣੀਆਂ ਵਾ।
ਹੂੰ ਹੂੰ
ਸਿੱਖਾਂ ਨੂੰ ਕਦੇ ਇਨਸਾਫ ਨਹੀਂ ਮਿਲ ਸਕਦਾ।
ਜੀ।
ਆਪਾਂ ਮੁੜ ਤੋਂ ਦੇਖਦੇ ਆਏ ਹਾਂ, ਨਾ ਸਾਨੂੰ ਕਦੇ ਚੁਰਾਸੀ ਦਾ ਇਨਸਾਫ ਮਿਲਿਆ, ਨਾ ਕਦੇ ਹੁਣ ਹੁਣ ਇਹ ਜਥੇਦਾਰ ਸਾਹਿਬ ਦਾ, ਨਾ ਕੋਈ ਹੋਰ ਕਿਸੇ ਨੂੰ, ਕਿਉਂਕਿ ਆਪਾਂ ਨੂੰ ਤਾਂ ਘੱਟ ਗਿਣਤੀ ਨੂੰ ਦਬਾਉਣਾ ਚਾਹੁੰਦੇ ਆ।
ਹੂੰ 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 ਜੀ।
ਅਤੇ ਉਹ ਤਾਂ ਸਰ ਕੈਪਟਨ ਸਰਕਾਰ ਨੇ ਜਾਂਦੇ ਜਿਵੇਂ ਬੀਬੀ ਤਿਵਾੜੀ ਨੇ ਰਿਪੋਰਟ ਬਣਾਈ ਸੀਗੀ ਵੀ ਜਥੇਦਾਰ ਸਾਹਿਬ ਭੱਜੇ ਨਹੀਂ ਗੇ, ਵੀ ਉਹਨਾਂ ਨੂੰ ਮਾਰਿਆ ਗਿਆ ਵਾ, ਅਤੇ ਇਹਨਾਂ ਨੇ ਉਲਟ ਦੂਜਾ ਬਣਾ ਤਾ, ਕਹਿੰਦੇ ਵੀ ਉਹ ਤਾਂ ਭੱਜੇ ਹੋਏ ਆ, ਉਹਨਾਂ ਨੂੰ ਫੜ ਕੇ ਉਹ ਹਾਂਜੀ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ।
ਹੂੰ ਹੂੰ ਜਮਾਂ ਉਸ ਦੇ ਉਲਟ ਰਿਪੋਰਟ ਦੇਤੀ। ਹੂੰ
ਸਰਕਾਰਾਂ ਕਰਦੀਆਂ ਆਈਆਂ।
ਹੂੰ ਜੀ। ਜਿਵੇਂ ਉਸ ਕੇਸ ਦੇ ਵਿੱਚ ਹੋਰ ਵੀ ਬਹੁਤ ਕੁਝ ਨਿਕਲ ਕੇ ਜਾਂ ਗਵਾਹ ਸਾਰੇ ਜਿਹੜੇ ਤੁਹਾਡੇ ਪਿੰਡ ਦੇ ਨਾਲ ਤਸ਼ੱਦਦ ਕੀਤਾ ਗਿਆ ਦੀ ਗੱਲ ਆਉਂਦੀ ਹੈ, ਉਹਨਾਂ ਦੇ ਅੱਗੇ ਦੱਸਿਆ ਹੀ ਹੋਣਾ ਉਹ ਤੋਂ।
ਹਾਂਜੀ ਹਾਂਜੀ ਦੱਸਿਆ ਸਾਨੂੰ ਉਹ ਬਾਬਾ ਜੀ ਰਣਜੀਤ ਸਿੰਘ ਸੀਗੇ, ਬਾਬਾ ਮਹਿੰਦਰ ਸਿੰਘ ਸੀਗੇ।
ਤੁਹਾਡੇ ਪਿੰਡ ਦਾ ਸੀ ਇੱਕ ਤੇ ਇੱਕ ਝੂਠ ਸਕਦੇ ਹੈ ਨਾ ਜੀ,
ਹਾਂਜੀ ਹਾਂਜੀ ਨਹੀਂ, ਚੂੜ ਚੱਕਦੇ ਤਾਂ ਸੀਗੇ ਦੋ ਸਾਡੇ ਪਿੰਡ ਦੇ ਸੀਗੇ ਜਾਂਦੇ, ਦੋ ਸਾਡੇ ਪਿੰਡ ਦੇ ਆਪਣੇ ਇੱਥੇ ਰਹਿੰਦੇ ਸੀਗੇ ਜਾਂਦੇ।
ਦੋ ਤੁਹਾਡੇ ਪਿੰਡ ਦੇ ਸੀ। ਅੱਛਾ। ਹੂੰ
ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਸਾਨੂੰ ਦੱਸਿਆ, ਦਿਖਾਇਆ ਵੀ ਸੀ ਉੱਥੇ ਜਦੋਂ ਤਸ਼ੱਦਦ ਕੀਤਾ ਸੀਗਾ।
ਹੂੰ
ਅਤੇ ਉਹਨਾਂ ਨੂੰ ਕਹਿੰਦੇ ਆਹ ਤੁਹਾਡਾ ਪਿਆ ਵਾ, ਕਹਿੰਦੇ ਬੁਰਾ ਭਲਾ ਕਿਹਾ ਜਾਂਦੇ ਉਹਨਾਂ ਨੂੰ, ਹੁਣ ਆਪਾਂ ਸ਼ਬਦ ਨਹੀਂ ਵਰਤ ਸਕਦੇ।
ਆਪਾਂ ਸ਼ਬਦ ਵਰਤ ਨਹੀਂ ਸਕਦੇ।
ਹਾਂਜੀ ਹਾਂਜੀ ਅਤੇ ਪਰ ਉਹਨਾਂ ਦੇ ਉਹਨਾਂ ਦੇ ਵੀ ਤਸ਼ੱਦਦ ਇੰਨਾ ਹੋਇਆ ਸੀਗਾ ਵੀ ਯਾਰ ਚੁੱਪ ਕਰਕੇ ਬਹਿ ਗਏ।
ਹਾਂਜੀ।
ਉਹਨੇ ਸਾਨੂੰ ਬਾਅਦ 'ਚ ਆ ਕੇ ਦੱਸਿਆ, ਕਹਿੰਦੇ ਵੀ ਭਾਈ ਬਹੁਤ ਬੁਰਾ ਹਾਲ ਕੀਤਾ ਸੀਗਾ।
ਹੂੰ ਹੂੰ ਵੀ ਇੱਕ ਨਾ ਝੂਠੀ ਕਹਾਣੀ ਬਣਾ ਲਈ ਬਾਅਦ 'ਚ।
ਬਸ ਉਹ ਤਾਂ ਜੀ ਦੇਖੋ ਜੀ, ਸਰਕਾਰਾਂ ਉਦੋਂ ਰੋਜ਼ ਆਪਾਂ ਅਖਬਾਰਾਂ 'ਚ ਪੜ੍ਹਦੇ ਹੀ ਸੀਗੇ, ਫਲਾਨਾ ਭਗੌੜਾ ਹੋ ਗਿਆ, ਫਲਾਨਾ ਭਗੌੜਾ ਹੋ ਗਿਆ।
ਹੂੰ ਹੂੰ
ਪਰ ਇੱਕ ਜਿਹਦੇ ਅੰਗ ਪੈਰ ਤੋੜੇ ਹੋਣ, ਇੱਕ ਆਦਮੀ ਤੁਰ ਕੇ ਦਿਖਾ ਦੇਵੇ।
ਹੂੰ
ਬੁੱਚੜਾਂ ਦੀ ਸਰਕਾਰ ਸੀਗੀ,
ਹੂੰ
ਪਰ ਉਦੋਂ ਕਿਸੇ ਦਾ ਕੋਈ ਸੁਣਵਾਈ ਨਹੀਂ ਸੀਗੀ। ਆਪਣੇ ਸਿੱਖਾਂ ਦੇ ਖੂਨ ਹੋਲੀ ਖੇਡੀ ਗਈ ਹੈ।
ਹੂੰ ਹੁਣ ਇਨਸਾਫ ਦੀ ਉਮੀਦ ਕੋਈ ਜਾਗੀ ਹੈ?
ਹਾਂਜੀ, ਜਾਗੀ ਜਾਂਦੇ ਵੀ ਚਲੋ। ਬਾਕੀ ਸਾਡੇ ਪਿਤਾ ਸੀਗੇ, ਕੌਮ ਦਾ ਜਥੇਦਾਰ ਸੀਗਾ, ਕੌਮ ਨੇ ਕੇਸ ਲੜਨਾ ਵਾ।
ਹੂੰ ਹੂੰ ਹੂੰ
ਇਹ ਤਾਂ ਕਹਿੰਦੇ ਵੀ ਸਾਰੇ ਵਖਰੇਵੇਂ ਭੁਲਾ ਕੇ ਸਾਰੇ ਇਕੱਠੇ ਹੋ ਕੇ ਆਪਾਂ ਕੇਸ ਲੜੀਏ।
ਹੂੰ
ਇਹ ਨਾ ਕਹੇ ਵੀ ਫਲਾਨਾ ਕੇਸ ਲੜਦਾ ਵਾ, ਫਲਾਨਾ ਕੇਸ ਲੜਦਾ ਵਾ, ਨਹੀਂ, ਜਥੇਦਾਰ ਕੌਮ ਦਾ ਸਾਂਝਾ ਸੀਗਾ, ਸਾਂਝੀ ਕੇਸ ਲੜੀਏ ਆਪਾਂ।
ਹੂੰ
ਸਾਡੀ ਤਾਂ ਇਹੀ ਬੇਨਤੀ ਆ।
ਹੂੰ ਇਹ ਕੇਸ ਲਈ ਕੁਛ ਬੁਲਾਇਆ ਕਦੋਂ?
ਕੇਸ ਦੀ ਸਟੱਡੀ ਕਰ ਰਹੇ ਹਾਂ ਜਾਂਦੇ ਹੁਣੇ, ਅਤੇ ਜਿਵੇਂ ਜਿਵੇਂ ਪਤਾ ਲੱਗੂ ਫਿਰ ਉਸ ਹਿਸਾਬ ਨਾਲ ਅਗਾਂਹ ਕਰਾਂਗੇ, ਵਕੀਲਾਂ ਦੀ ਰਾਏ ਲੈ ਕੇ ਜਾਂਦੇ।
ਹੂੰ ਹੂੰ ਵਕੀਲਾਂ ਦੀ ਟੀਮ ਖੜੀ ਕੀਤੀ ਜਾਊਗੀ ਜੀ।
ਹਾਂਜੀ ਹਾਂਜੀ ਹਾਂਜੀ, ਜਿੰਨਾ ਵੀ ਹੋ ਸਕਿਆ ਆਪਾਂ ਕਰਾਂਗੇ ਜਾਂਦੇ।
ਹੂੰ ਕਿਉਂਕਿ ਉਹਦੇ 'ਚ ਤਾਂ ਬਹੁਤ ਸਾਰੇ ਜਿਉਂਦੇ ਵੀ ਹੋਣਗੇ।
ਜਾਂਦੇ ਆ ਜਾਂਦੇ ਜਾਂਦੇ ਕਾਫੀ, ਜਿਵੇਂ ਗੁਰਮੀਤ ਸਿੰਘ ਆ,
ਹੂੰ ਹੂੰ
ਕਮਲਜੀਤ ਸਿੰਘ ਡੀ ਐਸ ਪੀ ਸੀਗਾ ਉਸ ਟਾਈਮ, ਨੇਕ ਸਿੰਘ ਸਰਾਣਾ ਸੀਗਾ, ਜਾਂ ਤਰਸੇਮ ਸਿੰਘ ਸੀਗੇ ਜਿਹਦੇ ਕਹਿੰਦੇ ਬੈੱਡ ਤੋੜ ਕੇ ਭੱਜਿਆ ਵਾ।
ਹੂੰ ਹੂੰ
ਬਾਕੀ ਹੋਰ ਵੀ ਹੈਗੇ ਕਾਫੀ, ਦੱਸਾਂਗੇ ਵੀ ਅਸੀਂ ਕੀ ਕੀਤਾ ਵਾ।
ਹੂੰ ਹੂੰ ਚਲੋ।
ਬਾਕੀ ਕੋਰਟਾਂ 'ਤੇ ਵੀ ਕੋਰਟਾਂ ਸਾਨੂੰ ਕਿੰਨੀਆਂ ਕੁ ਇਨਸਾਫ ਦਿੰਦੀਆਂ ਵਾ।
ਹੂੰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਤਾਂ ਚਲੋ ਉਮੀਦ ਰੱਖਣੀ ਚਾਹੀਦੀ ਹੈ ਕਿ ਜੇ ਕਿਤੇ ਕੇਸ ਹਿਲਜੁਲ ਹੋਈ ਹੈ ਤੇ ਮਹਾਰਾਜ ਆਪੇ ਭਲੀ ਕਰੂਗਾ।
ਹਾਂਜੀ,
ਪਰ ਜਿਵੇਂ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਰਿਹਾ ਹੁਣ ਤੱਕ, ਉਸ ਉੱਥੇ ਕੀ ਤੁਹਾਨੂੰ ਮਹਿਸੂਸ ਹੋਇਆ?
ਦੇਖੋ ਜੀ, ਉਹ ਤੋਂ ਬਾਅਦ ਟੌਹੜਾ ਸਾਹਿਬ ਆਉਂਦੇ ਰਹੇ ਆ।
ਹੂੰ
ਬਾਅਦ ਚਲੋ ਸਾਡੀ ਭੈਣਾਂ ਦੇ ਵਿਆਹ ਆਉਂਦੇ ਰਹੇ ਜਾਂਦੇ ਹੈ ਨਾ, ਅਤੇ ਉਸ ਤੋਂ ਬਾਅਦ ਨਹੀਂ ਕੋਈ ਆਇਆ ਜਾਂਦੇ।
ਹੂੰ
ਸਾਡੇ ਲੋਕਲ ਸ਼੍ਰੋਮਣੀ ਕਮੇਟੀ ਮੈਂਬਰ ਸੀ ਗੁਰਚਰਨ ਸਿੰਘ ਗਰੇਵਾਲ,
ਹੂੰ
ਅਤੇ ਬਾਪੂ ਜੀ ਦੀ ਤਸਵੀਰ ਦਾ ਲਾਉਣ ਦਾ ਸੀਗਾ।
ਹੂੰ
ਚਲੋ ਸਰਕਾਰਾਂ ਨੇ ਕਰਨਾ ਵਾ, ਦੁੱਖ ਉਦੋਂ ਕਰ ਆਉਂਦਾ ਜਦੋਂ ਆਪਦੇ ਕਰਦੇ ਆ।
ਹੂੰ ਹੂੰ
ਸਾਡੇ ਕਹਿੰਦੇ ਨਾ ਪੰਥਕ ਆਗੂ, ਸਰਕਾਰਾਂ ਤਾਂ ਕਰਦੀਆਂ ਵਾ।
ਹੂੰ
ਬਾਪੂ ਜੀ ਦੀ ਜਦੋਂ ਫੋਟੋ ਲਾਉਣ ਲੱਗੇ ਨਾ, ਸਾਡੇ ਜਿਹੜੇ ਪੰਥਕ ਆਗੂ ਕਹਿੰਦੇ ਆ ਨਾ, ਉਹਨਾਂ ਨੇ ਵੀ ਲਾਉਣ ਦੀ ਵੀ ਉਹਨਾਂ ਦੀ ਤਸਵੀਰ ਨਹੀਂ ਲੱਗਣੀ ਚਾਹੀਦੀ, ਟਿੱਕਾ ਲਾਇਆ।
ਨਾਮ ਰੱਖ ਸਕਦੇ ਹੋ?
ਨਹੀਂ ਚਲੋ ਸਮਾਂ ਆਏ ਤਾਂ ਦੱਸਾਂਗੇ ਜਾਂਦੇ।
ਹੂੰ
ਅਤੇ ਪਰ ਉਦੋਂ ਸਾਡੇ
ਮਤਲਬ ਕਿ ਆਪਣਿਆਂ ਨੇ ਹੀ ਡਿੱਕਾ ਡਾਹਿਆ
ਆਪ ਟਿੱਕਾ ਲਾਇਆ।
ਵੀ ਤਸਵੀਰ ਨਹੀਂ ਲੱਗਣੀ ਚਾਹੀਦੀ।
ਹਾਂਜੀ
ਕਾਫੀ ਜਦੋਜਹਿਦ ਹੋਈ ਇਸ ਚੀਜ਼ ਲਈ, ਸੋਲਾਂ 'ਚ ਜਾ ਕੇ ਲੱਗਦੀ ਹੈ।
ਹਾਂਜੀ ਹਾਂਜੀ, ਸੋਲਾਂ ਜਾ ਕੇ ਲੱਗਦੀ ਹੈ। ਉਸ ਤੋਂ ਬਾਅਦ ਜਦੋਂ ਪਹਿਲੀ ਵਾਰ ਜਦੋਂ ਸੰਗਤ ਲੱਗੇ ਆ ਅਤੇ ਅਸੀਂ ਮੁੜਿਆ ਸੀ, ਚਲੋ ਚਲੋ ਕੋਈ ਬਹਾਨਾ ਮਾਰਤਾ।
ਹੂੰ
ਜਦੋਂ ਦੂਜੀ ਵਾਰ ਗਏ ਉਦੋਂ ਵੀ ਉਹੀ ਗੱਲ ਕਰਨ ਲੱਗੀ। ਫਿਰ ਗਰੇਵਾਲ ਸਾਹਿਬ ਕਹਤੇ, ਕਹਿੰਦੇ ਜੀ ਅੱਜ ਤਸਵੀਰ ਨਹੀਂ ਲੱਗੂਗੀ, ਮੇਰਾ ਅਸਤੀਫਾ ਲੈ ਲਓ।
ਗੁਰਚਰਨ ਸਿੰਘ ਦੇ ਸਟੈਂਡ ਦੇ ਨਾਲ ਹੀ ਤਸਵੀਰ ਲੱਗਦੀ ਹੈ।
ਹਾਂਜੀ, ਗੁਰਚਰਨ ਸਿੰਘ ਗਰੇਵਾਲ ਸਾਡਾ ਸ਼੍ਰੋਮਣੀ ਕਮੇਟੀ ਮੈਂਬਰ ਹੈ।
ਹੂੰ ਹਾਂਜੀ, ਇੱਥੋਂ ਲੋਕਲ ਆ ਗਏ। ਹਾਂਜੀ, ਸਕੱਤਰ ਸਾਹਿਬ।
ਹਾਂਜੀ ਹਾਂਜੀ। ਫਿਰ ਉਹ ਕਹਿੰਦੇ ਵੀ ਫਿਰ ਉਹ ਜਾ ਕੇ ਲੱਗੀ ਹੈ ਜਾਂਦੀ।
ਹੂੰ
ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਆਹ ਚੀਜ਼ਾਂ ਸੀਗੀਆਂ। ਮੈਂ ਕਿਹਾ ਕੋਈ ਨਾ ਟਾਈਮ ਆ ਕੇ ਦੱਸਾਂਗੇ ਜਾਂਦੇ ਵੀ ਕਿਹੜਾ ਕਿਹੜੇ ਬੰਦੇ ਸੀਗੇ।
ਹੂੰ ਇੱਕ ਇਹ ਵੀ ਚੀਜ਼ ਆਉਂਦੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਉਹਨਾਂ ਨੂੰ ਅਜੇ ਤੱਕ ਜਥੇਦਾਰ ਨਹੀਂ ਮੰਨਿਆ ਗਿਆ, ਲਿਸਟ ਦੇ ਵਿੱਚ ਨਾਂ ਨਹੀਂ ਆਉਂਦਾ।
ਦੇਖੋ ਜੀ, ਕਿਸੇ ਦੇ ਮੰਨਣ ਨਾ ਮੰਨਣ, ਕੌਮ ਨੇ ਜਥੇਦਾਰ ਮੰਨਿਆ ਨਾ।
ਹੂੰ
ਅੱਜ ਤੱਕ ਇਹੀ ਕਹਿੰਦੇ ਆ ਵੀ ਜਥੇਦਾਰ ਹੋਵੇ ਤਾਂ ਭਾਈ ਗੁਰਦੇਵ ਸਿੰਘ ਕਾਉਂਕੇ ਵਰਗਾ ਹੋਵੇ।
ਬਿਲਕੁਲ, ਜੇ ਅਕਾਲੀ ਫੂਲਾ ਸਿੰਘ ਤੋਂ ਬਾਅਦ ਗੱਲ ਆਉਂਦੀ ਹੈ ਤੇ ਆਉਂਦੀ ਹੈ ਇਹਨਾਂ ਦੀ, ਕੋਈ ਸ਼ੱਕ ਨਹੀਂ।
ਹਾਂਜੀ, ਠੀਕ ਹੈ ਜੀ।
ਹੂੰ।
ਜਥੇਦਾਰ ਕੀਤੀ ਵੀ ਆ ਅਤੇ ਨਿਭਾਈ ਵੀ ਆ।
ਹੂੰ। ਵੱਡੀ ਗੱਲ ਹੁੰਦੀ ਨਿਭਾ ਜਾਣਾ।
ਹਾਂਜੀ।
ਹੂੰ।
ਨਹੀਂ, ਇਹ ਨਹੀਂ ਸੀਗਾ ਵੀ ਸਰਕਾਰਾਂ ਤੋਂ ਡਰ ਕੇ ਸਮਝੌਤਾ ਕਰਕੇ ਉਹ ਵੀ ਜ਼ਿੰਦਗੀ ਜਿਉਂ ਸਕਦੇ ਸੀਗੇ, ਉਹ ਵੀ ਆਪਦੇ 'ਤੇ ਰਹਿ ਸਕਦੇ ਸੀਗੇ, ਅਤੇ ਪਰ ਨਹੀਂ, ਉਹ ਕਹਿੰਦੇ ਵੀ ਮੈਂ ਕੌਮ ਲਈ ਕੁਰਬਾਨੀ ਕਰਕੇ ਜਾਣੀ।
ਹੂੰ। ਹੂੰ। ਹੂੰ।
ਸਾਨੂੰ ਮਾਣ ਹੈ।
ਹੂੰ। ਕੋਈ ਗੱਲਾਂ ਹੋਈਆਂ ਹੋਣ ਤੁਹਾਡੀਆਂ ਜਿਹੜੀਆਂ ਤੁਹਾਨੂੰ ਅੱਜ ਵੀ ਯਾਦ ਹੋਣ, ਕਿਉਂਕਿ ਕੌ ਚਾਹੇ ਉਹ ਕੌਮ ਦੇ ਜਥੇਦਾਰ ਸੀ ਪਰ ਇੱਕ ਤੁਹਾਡੇ ਪਿਤਾ ਜੀ ਸਨ, ਕਿਉਂਕਿ ਮਾਂ ਬਾਪ ਦੀਆਂ ਕਹੀਆਂ ਹੋਈਆਂ ਗੱਲਾਂ ਤਾਂ ਕਦੇ ਭੁੱਲਦੀਆਂ ਹੀ ਨਹੀਂ।
ਉਹਨਾਂ ਨੂੰ ਆਪਦੇ ਅਖੀਰ ਦਾ ਪਤਾ ਲੱਗ ਗਿਆ ਸੀਗਾ,
ਹੂੰ।
ਕਿਉਂਕਿ ਸਾਡੀ ਮਾਤਾ ਨੂੰ ਵੀ ਕਈ ਵਾਰ ਗੱਲਾਂ ਗੱਲਾਂ 'ਚ ਕਹਿ ਦਿੰਦੇ ਸੀਗੇ,
ਹੂੰ।
ਅਤੇ ਸਾਡੀ ਜ਼ਮੀਨ ਵੀ ਸਾਡੇ ਨਾਲ ਕਰਾ ਲਈ ਪਹਿਲਾਂ।
ਅੱਛਾ ਜੀ।
ਹੁਣ ਸਾਡੀ ਮਾਤਾ ਨੇ ਕਿਹਾ ਵੀ ਕੀ ਗੱਲ, ਵੀ ਕੋਈ ਗੱਲ ਨਹੀਂ, ਕਹਿੰਦਾ ਮੇਰਾ ਕੀ ਪਤਾ, ਕਹਿੰਦਾ ਕਦੇ ਜੇਲ੍ਹ 'ਚ ਹੋਊ, ਕਦੇ ਹੋਊਗਾ, ਜਾਂਦੇ ਟਾਲ ਟਾਲ ਗਈ ਗੱਲ।
ਹੂੰ।
ਅਤੇ ਕਹਿੰਦੇ ਕਈ ਵਾਰ ਕੋਈ ਪਰਿਵਾਰ ਨਹੀਂ ਕੋਈ ਗੱਲ ਗੱਲ ਕਰਨੀ ਹੁੰਦੀ ਆ।
ਹੂੰ।
ਸਾਡੀ ਜਿਹੜੀ ਜੀ ਵੱਡੀ ਭੈਣ ਦੀ ਜਦੋਂ ਸ਼ਾਦੀ ਹੋਈ ਆ,
ਹੂੰ।
ਉਦੋਂ ਵੀ ਜੇਲ੍ਹ 'ਚ ਸੀਗੇ।
ਹੂੰ।
ਬਾਕੀ ਤਾਂ ਸਾਰੀ ਸ਼ਾਦੀ ਤਾਂ ਬਾਅਦ 'ਚ ਹੀ ਹੋਈਆਂ ਸਾਰਿਆਂ ਦੀਆਂ।
ਹੂੰ। ਜਿਹੜੀ ਇੱਕ ਡੈਥ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੁਹਾਡੇ ਭਾਂਜਾ ਜੀ ਦਾ, ਉਹ ਕਿੰਨੇ ਚਿਰ ਦਾ ਸੀਗਾ?
ਹਾਂਜੀ। ਹਾਂਜੀ ਹਾਂਜੀ। ਉਹ ਸੀਗੇ।
ਉਦੋਂ ਵੀ ਜੇਲ੍ਹ 'ਚ ਹੀ ਸੀ?
ਨਹੀਂ, ਜਦੋਂ ਮੈਰਿਜ ਹੋਈ ਉਦੋਂ ਜੇਲ੍ਹ ਸੀਗੇ।
ਹੂੰ।
ਜਿੱਦਾਂ ਡੈਥ ਹੁੰਦੀ ਆ, ਸਾਡੀ ਭੈਣ ਦੇ ਬੇਟਾ ਹੋਇਆ ਸੀਗਾ, ਚਲੋ ਸੱਤ ਅੱਠ ਦਿਨ ਦਾ ਬੇਟਾ ਸੀਗਾ, ਚਲੋ ਉਹਦੀ ਡੈਥ ਹੋ ਗਈ।
ਹੂੰ।
ਘਰੇ ਲਾਸ਼ ਪਈ ਆ, ਜਿੱਦੇ ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਗੁਰਮੀਤ ਸਿੰਘ ਲੈ ਕੇ ਜਾਂਦਾ ਵਾ, ਘਰੇ ਲਾਸ਼ ਪਈ ਆ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸੰਸਕਾਰ ਤਾਂ ਕਰ ਲੈਣ ਦਿਓ, ਪਰ ਉਹਨਾਂ ਨੇ ਨਹੀਂ, ਕਹਿੰਦੇ ਨਹੀਂ ਜੀ।
ਹੂੰ।
ਫਿਰ ਸਾਨੂੰ ਬਾਪੂ ਜੀ ਕਹਿ ਗਏ ਸੀ, ਕਹਿੰਦੇ ਵੀ ਤੁਸੀਂ ਸੰਸਕਾਰ ਕਰ ਦਿਓ, ਵੀ ਇਹਨਾਂ ਦਾ ਕੀ ਪਤਾ ਕਦੋਂ ਛੱਡਣਾ ਵਾ।
ਹੂੰ। ਅੱਛਾ, ਵੀ ਉਸ ਘੰਟਾ ਦੋ ਘੰਟੇ ਘੜੀ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ,
ਨਹੀਂ,
ਮਤਲਬ ਕਿ ਇੰਨਾ ਉਹਨਾਂ ਨੇ ਆਪਦੇ ਵੱਲੋਂ ਟੇਢੇ ਢੰਗ ਨਾਲ ਚੱਲੇ,
ਬਸ ਜੀ,
ਕੌਮ ਤੇ ਤਾਂ ਕੋਈ ਗਿਲਾ ਨਹੀਂ।
ਨਹੀਂ ਕੌਮ 'ਤੇ ਕੋਈ ਗਿਲਾ ਨਹੀਂ ਜਾਂਦੇ।
ਹੂੰ।
ਬਾਕੀ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਉਹਨਾਂ ਦੀ ਸ਼ਹੀਦੀ ਨੂੰ ਆਪਾਂ ਰੋਲਣ ਨਾ ਦੇਈਏ, ਹੁਣ ਆਪਾਂ ਇਨਸਾਫ ਲੈ ਕੇ ਰਹੀਏ।
ਹੂੰ। ਹੂੰ। ਬਿਲਕੁਲ ਜੀ, ਮਹਾਰਾਜ ਕਰੇ ਕਿਰਪਾ, ਇਨਸਾਫ ਜ਼ਰੂਰ ਮਿਲੂਗਾ, ਚਾਹੇ ਇਸ ਕਚਹਿਰੀ ਨਹੀਂ ਤੇ ਫਿਰ ਪਰਮਾਤਮਾ ਦੀ ਕਚਹਿਰੀ ਤਾਂ ਹੈ ਹੀ ਆ, ਉਹ ਤਾਂ ਫਿਰ ਉਹ ਤਾਂ ਇਨਸਾਫ ਤੋਂ ਬਿਨਾਂ ਅਗਾਂਹ ਜਾ ਹੀ ਨਹੀਂ ਸਕਦਾ ਕੋਈ ਜੀ।
ਭਗਵਾਨ ਨੂੰ
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਸੀਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।